ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਆਗੈ ਹੀ ਤੇ ਸਭ ਕਿਛ ਹੁਆ, ਅਵਰ ਕੇ ਜਾਣੈ ਗਿਆਨਾ। ਆਗੈ ਹੀ ਇਕੱਠਾ ਨਹੀਂ ਬੋਲ ਦੇਣਾ, ਆਗੈ ਹੀ ਤੇ ਵੱਖਰਾ ਉਚਾਰਨ ਕਰਨਾ। ਆਗੈ ਹੀ ਤੇ ਸਭ ਕਿਛ ਹੁਆ, ਅਵਰ ਕੇ ਜਾਣੈ ਗਿਆਨਾ। ਭੂਲ ਚੂਕ ਆਪਣਾ ਬਾਰਿਕ ਬਖਸ਼ਿਆ, ਪਾਰ ਬ੍ਰਹਮ ਭਗਵਾਨਾ। ਸਤਿਗੁਰ ਮੇਰਾ ਸਦਾ ਦਇਆਲਾ, ਮੋਹ ਦੀਨ ਕੋ ਰਾਖ ਲਿਆ। ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦੀਆ। ਰਹਾਉ। ਅਨਿਕ ਪਾਪ ਮੇਰੇ ਪਰ ਹਰਿਆ, ਬੰਧਨ ਕਾਟੇ ਮੁਕਤ ਭਏ। ਇਹ ਮੇਰੇ ਪਦ ਤੇ ਠਮਕ ਲਾਣੀ ਹੈ। ਅਨਿਕ ਪਾਪ ਮੇਰੇ ਪਰ ਹਰਿਆ, ਇੱਥੇ ਵਿਸਰਾਮ ਹੈ। ਬੰਧਨ ਕਾਟੇ ਮੁਕਤ ਭਏ। ਅੰਧ ਕੂਪ ਮਹਾ ਘੋਰ ਤੇ, ਬਾਹ ਪਕਰ ਗੁਰ ਕਾਢ ਲਿਏ। ਇਹ ਵੀ ਬਾਹ ਪਕਰ, ਇੱਥੇ ਵੀ ਠਹਿਰਾ। ਗੁਰ ਰਾਰੇ ਨੂੰ ਸਿਹਾਰੀ ਲੱਗੀ ਹੈ, ਗੁਰੂ ਨੇ, ਇੱਥੇ ਯਮਕ, ਕਾਢ ਲਿਏ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਨ ਹਾਰੇ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਐਸੀ ਦਾਤ ਤੇਰੀ, ਇੱਥੇ ਠਮਕ ਹੈ, ਪ੍ਰਭ ਮੇਰੇ ਇੱਥੇ ਵਿਸਰਾਮ ਹੈ, ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਣ ਪਿਆ ਨਾਨਕ ਸੁਹਿਲਾ।
ਆਸਾ ਮਹੱਲਾ ਪੰਜਵਾ। ਤੂੰ ਵਿਸਰਹਿ ਤਾਂ ਸਭ ਕੋ ਲਾਗੂ, ਚੀਤ ਆਵਹਿ ਤਾਂ ਸੇਵਾ। ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਅਭੇਵਾ। ਚੀਤ ਆਵੈ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੁ ਕਿਸਨੋ ਕਹੀਐ, ਸਗਲੇ ਜੀ ਤੁਮਾਰੇ। ਰਹਾਉ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ।
ਜਿਸ ਜਨ ਉੱਪਰ ਤੇਰੀ ਕਿਰਪਾ।
ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪ ਨਾ ਕੋ ਭਾਖੈ। ਉਹ ਸੁਖ ਓਹਾ ਵਡਿਆਈ ਜੋ ਪ੍ਰਭ ਜੀ ਮਨ ਭਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੈ ਰੰਗ ਮਾਣੀ। ਤੁਧ ਆਗੈ ਅਰਦਾਸ ਹਮਾਰੀ।
ਇਹ ਧਿਆਨ ਨਾਲ ਪਾਠ ਕਰਨਾ। ਆਗੈ ਹੈ, ਆਮ ਪਾਠੀ ਸਿੰਘਾਂ ਦੇ ਮੁਖ ਚੋਂ ਬੜੀ ਵਾਰ ਸੁਣਿਆ ਤੁਧ ਆਗੇ ਅਰਦਾਸ ਹਮਾਰੀ ਹੈ, ਲਾ ਹੀ ਲਾ ਜਾਂਦੇ ਹਨ। ਤੁਧ ਆਗੈ ਅਰਦਾਸ ਹਮਾਰੀ।
ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ।
ਕੋਈ ਨਾਉ ਨਾ ਜਾਣੈ ਮੇਰਾ।
ਆਸਾ ਮਹੱਲਾ ਪੰਜਵਾ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸਾਧ ਸੰਗ ਹਰ ਪਾਈਐ।
ਕਈ ਨਾ ਵਾਹਿਗੁਰੂ ਤੁਧ ਆਗੇ ਅਰਦਾਸ ਹਮਾਰੀ ਇੰਜ ਵੀ ਪਾਠੀ ਸਿੰਘ ਬੋਲ ਜਾਂਦੇ ਆ। ਇਹ ਤੇ ਸਿੱਧੇ ਹੀ ਸ਼ੁਰੂ ਕਰਦੇ ਅਰਦਾਸ ਤੇ।
ਖੋਲ ਕਵਾਰ ਖੋਲ ਕਵਾਰ ਦਿਖਾਲੇ ਦਰਸ਼ਨ, ਪੁਨਰਪ ਜਨਮ ਨ ਪਾਈਐ।
ਖੋਲ ਕੀ ਖੋਲ
ਖੋਲ ਖੋਲ
ਖੋਲ ਖੋਲ,
ਖੋਲ ਕੀ ਬਾਤ।
ਭਾਰਾ ਬੋਲਣਾ।
ਹੂੰ।
ਹਾਂਜੀ, ਖੋਲ ਤੇ ਨਹੀਂ ਕਹਿਣਾ, ਖੋਲ ਕੇ ਵਾਰ ਦਿਖਾਲੇ ਦਰਸ਼ਨ।
ਖੋਲ ਕਵਾਰ ਦਿਖਾਲੇ ਦਰਸ਼ਨ,
ਜਿੱਥੇ ਖੇਲ ਸ਼ਬਦ ਆ ਜੇ, ਖੋਲ ਆ ਜੇ, ਉੱਥੇ ਬੜੇ ਭਾਰੇ ਬੋਲਨੇ।
ਪੁਨਰਪ ਜਨਮ ਨ ਆਈਐ। ਮਿਲੋ ਪ੍ਰੀਤਮ ਸੁਆਮੀ ਆਪਣੇ, ਸਗਲੇ ਦੂਖ ਹਰਉ ਰੇ।
ਮਿਲੋ ਪ੍ਰੀਤਮ, ਰਾਰਾ ਪੂਰਾ ਆ ਗਿਆ। ਮਿਲੋ ਪ੍ਰੀਤਮ ਸੁਆਮੀ ਆਪਣੇ, ਸਗਲੇ ਦੁਖ ਹਰਾ ਰੇ।
ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ,
ਹਾਂ, ਜੇਨ ਜੇਨ ਬੋਲਣਾ ਹੈ, ਨੰਨੇ ਦੇ ਹਲੰਤ ਹੈ।
ਤਾ ਕੈ ਸੰਗ ਤਰਉ ਰੇ। ਰਹਾਉ। ਮਹਾ ਉਦਿਆਨ ਪਾਵਕ ਸਾਗਰ ਭਏ, ਹਰਖ ਸੋਗ ਮਹਿ ਬਸਨਾ।
ਮਹਾ ਉਦਿਆਨ ਪਾਵਕ ਸਾਗਰ ਭਏ, ਇੱਥੇ ਵਿਸਰਾਮ। ਹਰਖ ਸੋਗ ਮਹਿ ਬਸਨਾ।
ਸਤਿਗੁਰ ਭੇਟ ਭਇਆ ਮਨ ਨਿਰਮਲ, ਜਪ ਅੰਮ੍ਰਿਤ ਹਰ ਰਸਨਾ। ਤਨ ਧਨ ਥਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ। ਗੁਰ ਪ੍ਰਸਾਦ ਭਏ ਜਨ ਮੁਕਤੇ, ਹਰ ਹਰ ਨਾਮ ਅਰਾਧਿਆ। ਰਾਖ ਲਿਏ ਪ੍ਰਭ ਰਾਖਨ ਹਾਰੈ, ਜੋ ਪ੍ਰਭ ਆਪਣੇ ਭਾਣੇ।
ਆਪਣੇ।
ਜੋ ਪ੍ਰਭ ਆਪਣੇ ਭਾਣੇ। ਜੀਉ ਪਿੰਡ ਸਭ ਤੁਮਰਾ ਦਾਤੇ, ਨਾਨਕ ਸਦ ਕੁਰਬਾਣੇ।
ਆਸਾ ਮਹੱਲਾ ਪੰਜਵਾ।
ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨੁਗ੍ਰਹ ਭਇਓ ਰੀ। ਮਹਾ ਮੋਹਨੀ ਤੁਧ ਨਾ ਵਿਆਪੈ, ਤੇਰਾ ਆਲਸ ਕਹਾ ਗਇਓ ਰੀ। ਰਹਾਉ। ਕਾਮ ਕ੍ਰੋਧ ਅਹੰਕਾਰ ਗਾਖਰੋ, ਸੰਜਮ ਕੌਣ ਛੁਟਿਓ ਰੀ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆ, ਸਗਲੋ ਭਵਨ ਲੁੱਟਿਓ ਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਇੱਥੇ ਵਿਸਰਾਮ। ਸਗਲੋ ਭਵਨ ਲੁੱਟਿਓ, ਲੁੱਟਿਓ ਥੋੜਾ ਜਿਹਾ ਕਸ ਕੇ ਹੀ ਬੋਲਣਾ। ਰੀ, ਇਹ ਲੁੱਟਿਓ ਰੀ ਇਕੱਠਾ ਨਹੀਂ ਕਹਿਣਾ, ਛੁੱਟਿਓ ਰੀ ਐ ਇਕੱਠਾ ਨਹੀਂ ਕਹਿਣਾ। ਸਗਲ ਭਵਨ ਲੁੱਟਿਓ ਰੀ। ਦਾਵਾਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਐਸੋ ਸਮਰੱਥ ਵਰਨ ਨਾ ਸਾਕੋ, ਤਾ ਕੀ ਉਪਮਾ ਜਾਤ ਨ ਕਹਿਓ ਰੀ। ਤਾ ਕੀ ਉਪਮਾ ਜਾਤ ਨ ਕਹਿਓ ਰੀ। ਕਾਜਰ ਕੋਠ ਮਹਿ ਭਈ ਨ ਕਾਰੀ, ਨਿਰਮਲ ਬਰਨ ਬਨਿਓ ਰੀ। ਇਹ ਵੀ ਪਾਠ ਕਾਜਰ ਥੋੜਾ ਜਿਹਾ ਕੱਸ ਕੇ ਬੋਲਣਾ। ਕਾਜਰ ਕੋਠ ਮਹਿ ਭਈ ਨਾ ਕਾਰੀ, ਨਕਾਰੀ ਪਾਠ ਨਹੀਂ ਕਰਨਾ, ਨਾ ਵੱਖਰਾ ਹੀ ਪਾਠ ਕਰਨਾ, ਭਈ ਨਾ ਕਾਰੀ। ਨਿਰਮਲ ਬਰਨ ਬਨਿਓ ਰੀ। ਮਹਾ ਮੰਤਰ ਗੁਰ ਹਿਰਦੈ ਬਸਿਓ, ਅਚਰਜ ਨਾਮ ਸੁਨਿਓ ਰੀ। ਮਹਾ ਮੰਤਰ ਗੁਰ, ਇੱਥੇ ਠਮਕ ਲਾ ਦੇਣੀ ਹੈ। ਹਿਰਦੈ ਬਸਿਓ, ਇੱਥੇ ਵਿਸਰਾਮ ਹੈ। ਅਚਰਜ ਨਾਮ ਸੁਨਿਓ ਰੀ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ। ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸਤਵਾ ਮਹੱਲਾ ਪੰਜਵਾ।
ਆਹ ਸਤਵਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਸਤਵਾ ਨਹੀਂ ਕਹਿਣਾ, ਸਤਵਾ।
ਲਾਲ ਚੋਲਣਾ ਤੈ ਤਨ ਸੋਹਿਆ, ਸੁਰ ਜਨ ਭਾਨੀ।
ਸੁਰਜਨ ਇਕੱਠਾ ਹੀ ਪਾਠ ਹੈ। ਸੁਰਜਨ ਭਾਨੀ,
ਸੁਰਜਨ ਭਾਨੀ ਤਾਂ ਮਨ ਮੋਹਿਆ।
ਤਾਂ ਮਨ ਮੋਹਿਆ।
ਕਵਣ ਬਣੀ ਕਵਣ ਬਣੀ ਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਗੁਲਾਲੀ।
ਰੀ,
ਰਹਾਉ। ਤੁਮ ਹੀ ਸੁੰਦਰ ਤੁਮਹਿ ਸੁਹਾਗ, ਤੁਮ ਘਰ ਲਾਲਨ ਤੁਮ ਘਰ ਭਾਗ। ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੁਹੀ ਸੁਰ ਗਿਆਨ।
ਹਾਂ, ਸੁਰ ਗਿਆਨ ਪਾਠ ਜਿਹੜਾ ਨਾ ਇਹ ਸੰਬੰਧਕ ਪਾਠ ਹੈ। ਤੁਹੀ ਸੁਰ ਗਿਆਨ।
ਪ੍ਰੀਤਮ ਭਾਨੀ ਤਾਂ ਪ੍ਰੀਤਮ ਭਾਨੀ ਤਾਂ ਰੰਗ ਗੁਲਾਲ।
ਪ੍ਰੀਤਮ ਭਾਨੀ ਇੱਥੇ ਵਿਸ ਤਾਂ ਰੰਗ ਗੁਲਾਲ।
ਕਹੁ ਨਾਨਕ ਸੋਭ ਦ੍ਰਿਸ਼ਟ ਨਿਹਾਲ। ਸੁਨ ਰੀ ਸਖੀ ਇਹ ਹਮਰੀ ਘਾਲ।
ਸੋਨ ਰੀ ਸਖੀ ਇੱਥੇ ਵਿਸਰਾਮ, ਸੋਨ ਤੇ ਯਮਕ ਲੱਗ ਜੀ।
ਸੁਨ ਸੁਨ ਰੀ ਸਖੀ ਇਹ ਹਮਰੀ ਘਾਲ। ਪ੍ਰਭ ਆਪ ਸਿਗਾਰ ਸਵਾਰਨਹਾਰ। ਰਹਾਉ ਦੂਜਾ।
ਆਸਾ ਮਹੱਲਾ ਪੰਜਵਾ। ਦੂਖ ਘਨੋ ਜਬ ਹੋਤੇ ਦੂਰ, ਆਵ ਮਸਲਤ ਮੋਹਿ ਮਿਲੀ ਹਦੂਰ। ਚੁੱਕਾ ਨਿਹੋਰਾ ਸਖੀ ਸਹੇਰੀ।
ਇਹ ਵੀ ਚੂਕਾ ਨਹੀਂ ਕਹਿਣਾ, ਔਂਕੜ ਹੈ। ਚੁੱਕਾ ਨਿਹੋਰਾ ਸਖੀ ਸਹੇਰੀ।
ਭਰਮ ਗਿਆ ਗੁਰ ਪਿਰ ਸੰਗ ਮੇਰੀ।
ਭਰਮ ਭਰਮ ਗਿਆ ਇੱਥੇ ਵਿਸਰਾਮ, ਗੁਰ ਪਿਰ ਨਹੀਂ ਕਹਿਣਾ, ਗੁਰ ਪੇਰ ਸੰਗ ਮੇਰੀ।
ਰਹਾਉ। ਨਿਕਟ ਆਨ ਪ੍ਰਿਆ
ਰਹਾਉ।
ਰਹਾਉ। ਹਾਂਜੀ ਚਲੋ।
ਨਿਕਟ ਆਨ ਪ੍ਰਿਆ ਸੇਜ ਧਰੀ, ਕਾਨ ਕੱਢਣ ਤੇ ਛੂਟ ਪਰੀ।
ਹਾਂ, ਕਾਣ ਕੱਢਣ ਤੇ, ਕਾਣ ਇਹ ਨਾਣਾ ਬੋਲਣਾ, ਕਾਨ ਨਹੀਂ ਕਹਿਣਾ, ਕਾਣ ਕੱਢਣ ਤੇ ਛੂਟ ਭਰੀ।
ਕਾਨ ਕੱਢਣ ਤੇ ਛੂਟ ਪਰੀ।
ਸ਼ੁੱਧ ਨਾਣਾ ਪੂਰਾ ਆਵਾਜ਼ ਦੀ।
ਕਾਨ ਕੱਢਣ ਤੇ ਛੂਟ ਪਰੀ।
ਕੱਢਣ, ਕੱਢਣ ਢੱਡਾ ਵੀ ਹੈ ਨਾ ਵਿੱਚ, ਕੱਢਣ ਨਹੀਂ ਕਹਿਣਾ, ਕੱਢਣ।
ਕੱਢਣ ਤੇ ਛੂਟ ਪਰੀ।
ਕਾਨ ਕੱਢਣ ਤੇ ਛੂਟ ਪਰੀ। ਮੰਦਰ ਮੇਰਾ ਸ਼ਬਦ ਉਜਾਰਾ, ਅਨੰਦ ਬਿਨੋਦੀ ਖਸਮ ਹਮਾਰਾ। ਮਸਤਕ ਭਾਗ ਮੈਂ ਪਿਰ ਘਰ ਆਇਆ।
ਮਸਤਕ ਭਾਗ ਇੱਥੇ ਵਿਸਰਾਮ, ਮੈਂ ਫਿਰ ਘਰ ਆਇਆ।
ਥਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾ। ਸਾਚ ਨਾਮ ਮੇਰਾ ਮਨ ਲਾਗਾ।
ਲੋਗਨ ਸਿਓ ਮੇਰਾ ਠਾਠਾ ਬਾਗਾ। ਇਹ ਠਾਠਾ ਬਾਗਾ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਕਰਨਾ ਹੈ। ਲੋਗਨ ਸਿਓ ਮੇਰਾ ਠਾਠਾ ਬਾਗਾ, ਬਾਹਰ ਸੂਤ ਸਗਲ ਸਿਓ ਮੌਲਾ। ਅਲਿਪਤ ਰਹੋ ਜੈਸੇ ਜਲ ਮਹਿ ਕੌਲਾ। ਰਹਾਉ। ਮੁਖ ਕੀ ਬਾਤ ਸਗਲ ਸਿਓ ਕਰਤਾ, ਮੁਖ ਕੀ ਬਾਤ ਸਗਲ ਸਿਓ ਕਰਤਾ। ਜੀ ਸੰਗ ਪ੍ਰਭ ਆਪਣਾ ਧਰਤਾ। ਤੀਸ ਆਵਤ ਹੈ ਬਹੁਤ ਪਿਹਾਲਾ। ਇਹ ਪਿਹਾਲਾ ਪਾਠ ਇਕੱਠਾ ਹੀ ਕਰਨਾ ਹੈ, ਭੀ ਹਾਲਾ ਨਹੀਂ ਕਹਿਣਾ, ਛੇਤੀ ਬੋਲਣਾ ਹੈ, ਪਿਹਾਲਾ। ਸਗਲ ਚਰਨ ਕੀ ਇਹੋ ਮਨ ਰਾਲਾ, ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।